ਇਹਦੀ ਲੋੜ ਕੀ ਹੈ? ਪਹਿਲਾਂ ਰੈਂਪ ਬਣਾਉਣ ਦੀ ਕੀ ਲੋੜ ਹੈ? ਤੇ ਇਸ ਦੀ ਅਸੀਂ ਪਹਿਲਾਂ ਵੀ ਵਿਰੋਧਤਾ ਕੀਤੀ ਸੀ, ਅੱਜ ਵੀ ਕਰ ਰਹੇ ਹਾਂ, ਹਮੇਸ਼ਾ ਕਰਾਂਗੇ। ਜਨਤਾ ਦੇ ਖੂਨ ਪਸੀਨੇ ਦੀ ਕਮਾਈ ਦਾ ਇੱਕ ਇੱਕ ਪੈਸਾ ਜਨਤਾ ਵਾਸਤੇ ਲੱਗਣਾ ਚਾਹੀਦਾ। ਮੰਨ ਲਓ ਜਦੋਂ ਮੈਂ ਕੱਲ ਸ਼ਾਮੀ ਗੱਲ ਕੀਤੀ, ਸ਼ਾਮੀ ਵੀ ਮੈਂ ਇੱਥੇ ਆਇਆ ਸੀ, ਦੇਖ ਕੇ ਗਿਆ, ਜੁਆਇੰਟ ਕਮਿਸ਼ਨਰ ਕਾਰਪੋਰੇਸ਼ਨ ਦੇ ਨਾਲ ਗੱਲ ਕੀਤੀ, ਉਹਨੇ ਕਿਹਾ ਕਿ ਕੰਮ ਰੁਕਵਾ ਦਿੱਤਾ ਗਿਆ।
ਹਾਂਜੀ।
ਅੱਜ ਸਵੇਰੇ ਡੀਸੀ ਦੇ ਨਾਲ ਗੱਲ ਹੋਈ, ਡੀਸੀ ਦਾ ਮੈਸੇਜ ਵੀ ਆ ਗਿਆ, ਡੀਸੀ ਦਾ ਫੋਨ ਆ ਗਿਆ ਕਿ ਕੰਮ ਰੁਕਵਾ ਦਿੱਤਾ ਗਿਆ ਤੇ ਅਸੀਂ ਸਾਰਾ ਡਿਸਕਸ ਕਰਕੇ ਕਰਾਂਗੇ ਜੀ। ਸਭ ਤੋਂ ਮਾੜੀ ਗੱਲ ਇਹ ਹੈ ਕਿ ਇੱਥੇ ਬਣ ਰਿਹਾ ਹੈ, ਲੋਕੀ ਇਹ ਕਹਿਣਗੇ ਕਿ ਨਾਰਥ ਦੇ ਐਮਐਲਏ ਦੇ ਕਹਿਣ ਤੇ ਬਣ ਰਿਹਾ ਜੀ। ਸਭ ਤੋਂ ਮਾੜੀ ਗੱਲ, ਠੀਕ ਹੈ ਕਿ ਨਹੀਂ?
ਹਾਂਜੀ, ਬਿਲਕੁਲ ਬਿਲਕੁਲ।
ਔਰ ਸਾਨੂੰ ਪਤਾ ਤੱਕ ਨਹੀਂ ਹੈ ਜੀ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Viral Post India ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੇਰੇ ਵੱਲੋਂ, ਯਾਨੀ ਕਿ ਲਵ ਗਿੱਲ ਸ਼ਾਹ ਵੱਲੋਂ ਅਸੀਂ ਕਰਦੇ ਹਾਂ ਜੀ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਦੇਖ ਸਕਦੇ ਹੋ ਕਿ ਸ਼ਹਿਰ ਅੰਮ੍ਰਿਤਸਰ ਦੇ ਵਿੱਚ MLA Kunwar Vijay Partap Singh ਕੁਝ ਟਾਈਮ ਪਹਿਲਾਂ ਆਪਣੇ ਫੇਸਬੁੱਕ ਪੇਜ ਉੱਤੇ, ਸੋਸ਼ਲ ਮੀਡੀਆ ਉੱਤੇ ਲਾਈਵ ਹੋਏ ਸੀ। ਲਾਈਵ ਹੋਣ ਦਾ ਕਾਰਨ ਇਹ ਸੀ ਕਿ ਸਪੀਡ ਬ੍ਰੇਕਰ ਜਿਹੜੇ ਆ ਇਹ ਬਣਾਏ ਗਏ ਆ। ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜਾ ਇਹ ਸਪੀਡ ਬ੍ਰੇਕਰ ਜਿਹੜੇ ਆ ਉਹ ਬਣਾ ਦਿੱਤੇ ਗਏ ਨੇ। ਇਹ ਸਪੀਡ ਬ੍ਰੇਕਰ ਕਿਹੜੀ ਗੱਲੋਂ ਬਣਾਏ ਗਏ ਨੇ, ਕੀ ਕਾਰਨ ਹੈ ਇਹਦਾ, ਇਸ ਸੰਬੰਧ ਦੇ ਵਿੱਚ ਜਿਹੜਾ ਇਹਦਾ ਕੀ ਫਾਇਦਾ ਜਾਂ ਕੀ ਇਹਦਾ ਨੁਕਸਾਨ ਆ, ਉਹਦੀ ਸਾਰੀ ਅਸੀਂ ਗੱਲਬਾਤ ਕਰਾਂਗੇ। ਦੇਖੋ ਆ ਦੇਖ ਸਕਦੇ ਆਪਣਾ ਕਿ ਟ੍ਰੈਫਿਕ ਜਿਹੜੀ ਇਸ ਟਾਈਮ ਅਸੀਂ ਜਿਹੜੀ ਆ ਨਾਵਲਟੀ ਚੌਂਕ ਦੇ ਵਿੱਚ ਖੜੇ ਆ ਆਪਣਾ, ਆ ਦੇਖ ਸਕਦੇ ਹੋ ਨਹਿਰੂ ਕੰਪਲੈਕਸ ਦੇ ਕੋਲੋਂ ਕਿੱਡਾ ਜਾਮ ਲੱਗ ਜਾਂਦਾ ਹੈ। ਇਹ ਤਾਂ ਕਹਿੰਦੇ ਵੀ ਇੱਕ ਫਾਇਦਾ ਤਾਂ ਵਿਖਾਇਆ ਜਾਵੇ, ਇਹਦਾ ਫਾਇਦਾ ਕੀ ਹੈਗਾ, ਤਾਂ ਮੈਂ ਪ੍ਰਸ਼ਾਸਨ ਨੂੰ ਕਹੂੰਗਾ। ਉਸ ਤੋਂ ਬਾਅਦ ਜਦੋਂ ਸਾਡੇ ਨਾਲ ਜਦੋਂ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨਾਰਥ ਦੇ ਐਮਐਲਏ ਨੇ, ਉਹ ਵੀ ਸਾਡੇ ਨਾਲ ਮੌਜੂਦ, ਨਾਲ ਗੱਲਬਾਤ ਕਰਨੀ ਚਾਹਾਂਗੇ।
ਆਹ ਦੇਖੋ ਗੱਡੀਆਂ ਕਿਸ ਤਰੀਕੇ ਦੇ ਨਾਲ, ਇੱਥੇ ਦੇਖੋ ਸਾਹਮਣੇ ਦੇਖੋ ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ।
ਜੀ ਜੀ, ਜੀ।
ਕਿਸੇ ਵੀ ਮੁਲਕ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ, ਚਾਹੇ ਇੰਡੀਆ ਦਾ ਕੋਈ ਸ਼ਹਿਰ ਹੋਵੇ, ਇੱਧਰ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਇਹ ਹੋ ਕੀ ਰਿਹਾ ਹੈ। ਇਸ ਤਰੀਕੇ ਦੀ ਟਾਊਨ ਪਲਾਨਿੰਗ ਨਹੀਂ ਹੁੰਦੀ ਹੈ। ਅੰਮ੍ਰਿਤਸਰ ਸ਼ਹਿਰ ਦੀ ਟਾਊਨ ਪਲਾਨਿੰਗ ਠੇਕੇਦਾਰ ਦੇ ਕਰਿੰਦੇ ਕਰ ਰਹੇ ਨੇ। ਇੱਥੇ ਨਾ ਕੋਈ ਜੇਈ ਹੈ, ਨਾ ਐਸਡੀਓ ਹੈ। ਕੋਈ ਵੀ ਕੰਮ ਹੁੰਦਾ ਹੈ ਤਾਂ ਉੱਥੇ ਅਫਸਰ ਨੇ ਆਉਣਾ ਹੁੰਦਾ ਹੈ। ਔਰ ਸਭ ਤੋਂ ਪਹਿਲਾਂ ਹੈ ਕਿ ਉਹਦਾ ਪ੍ਰੋਜੈਕਟ ਬਣਾਓ, ਪ੍ਰੋਜੈਕਟ ਬਣਾ ਕੇ ਤੁਸੀਂ ਅਪਰੂਵਲ ਲਓ। ਜੋ ਅੰਮ੍ਰਿਤਸਰ ਦੇ ਵਿੱਚ ਹੈ, ਐਮਪੀ ਨੇ, ਦੋ ਐਮਪੀ ਨੇ ਅੰਮ੍ਰਿਤਸਰ ਦੇ ਵਿੱਚ, ਐਮਐਲਏ ਨੇ,
ਜੀ ਬਿਲਕੁਲ।
ਇੱਕ ਕਮੇਟੀ ਹੁੰਦੀ ਹੈ ਇਹਨਾਂ ਦੀ, ਚਾਹੇ ਸਮਾਰਟ ਸਿਟੀ ਦੀ ਕਮੇਟੀ ਹੋਵੇ, ਇੱਕ ਦਿਸ਼ਾ ਕਮੇਟੀ ਹੁੰਦੀ ਹੈ ਜੋ ਕਿ ਡਿਸਟ੍ਰਿਕਟ ਕੋਆਰਡੀਨੇਸ਼ਨ ਕਮੇਟੀ ਹੁੰਦੀ ਹੈ।
ਜੀ।
ਕੋਈ ਵੀ ਡਿਵੈਲਪਮੈਂਟ ਵਰਕ ਹੋ ਰਿਹਾ ਹੈ, ਇਹ ਸਾਰਾ ਚੀਜ਼ ਉਹਦੇ ਵਿੱਚ ਜਾਣਾ ਚਾਹੀਦਾ ਹੈ, ਉੱਥੋਂ ਪਾਸ ਹੋ ਕੇ ਫੇਰ ਬਣਨਾ ਚਾਹੀਦਾ ਹੈ। ਸਾਨੂੰ ਪਤਾ ਉਦੋਂ ਲੱਗਦਾ ਹੈ ਜਦੋਂ ਪਬਲਿਕ ਕੰਪਲੇਂਟ ਕਰਦੀ ਹੈ।
ਤੇ ਇਸ ਕਰਕੇ ਤੁਸੀਂ ਇਧਰ ਜੇਕਰ ਦੇਖੋਗੇ ਨਾ, ਇੱਕ ਦੋ ਮਿੰਟ ਇਧਰ ਦਿਖਾ ਦਿਓ।
ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਝਾਤੀ ਮਰਾ ਦਿੱਤੀ ਜਾਵੇ।
ਹਾਂ, ਇਧਰ ਦੇਖੋ ਇਹ ਹੋ ਕੀ ਰਿਹਾ ਹੈ। ਇਸ ਤਰੀਕੇ ਦੀ ਟਾਊਨ ਪਲਾਨਿੰਗ ਕਿਸੇ ਸ਼ਹਿਰ ਦੇ ਵਿੱਚ ਨਹੀਂ ਹੈ। ਰੈਂਪ ਇਸ ਸ਼ਹਿਰ, ਮਤਲਬ ਸ਼ਹਿਰ ਦੇ ਵਿੱਚ ਨਹੀਂ ਬਣਨਾ ਚਾਹੀਦਾ ਹੈ। ਹਰ ਚੀਜ਼ ਸਭ ਤੋਂ ਪਹਿਲਾਂ ਹੈ ਕਿ ਦੇਖੋ, ਇੱਕ ਟਾਊਨ ਪਲਾਨਿੰਗ ਹੈ, ਇੱਕ ਬਹੁਤ ਹੀ ਟੈਕਨੀਕਲ ਇਸ਼ੂ ਹੁੰਦਾ ਹੈ ਜੀ, ਬਹੁਤ ਹੀ ਟੈਕਨੀਕਲ ਇਸ਼ੂ ਹੁੰਦਾ ਹੈ।
ਜੀ ਬਿਲਕੁਲ।
ਅੱਜ ਜੋ ਕੰਮ ਕਰੇ ਕਰਾਂਗੇ ਅਸੀਂ, ਪੰਜਾਹ ਸਾਲ ਤੱਕ ਉਸ ਦਾ ਅੰਜਾਮ ਪਬਲਿਕ ਨੂੰ ਭੁਗਤਣਾ ਪਵੇਗਾ। ਤੇ ਜੇਕਰ ਅੱਛਾ ਕਰਕੇ ਜਾਵਾਂਗੇ ਤਾਂ ਪਬਲਿਕ ਕਹੇਗੀ ਹਾਂ ਅੱਛਾ। ਸਭ ਤੋਂ ਮਾੜੀ ਗੱਲ ਇਹ ਹੈ ਕਿ ਇੱਥੇ ਬਣ ਰਿਹਾ ਹੈ, ਲੋਕੀ ਇਹ ਕਹਿਣਗੇ ਕਿ ਨਾਰਥ ਦੇ ਐਮਐਲਏ ਦੇ ਕਹਿਣ ਤੇ ਬਣ ਰਿਹਾ ਜੀ। ਸਭ ਤੋਂ ਮਾੜੀ ਇਹ ਗੱਲ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਔਰ ਸਾਨੂੰ ਪਤਾ ਤੱਕ ਨਹੀਂ ਹੈ ਜੀ। ਜਦੋਂ ਅਸੀਂ ਸੀਵਰੇਜ ਖਰਾਬ ਹੁੰਦਾ ਹੈ, ਮੇਰੇ ਕੋਲ ਲੰਮੀ ਲਿਸਟ ਹੈ, ਦੇਖੋ ਤੁਸੀਂ ਸੀਵਰੇਜ ਦੀ, ਪੂਰਾ ਬਟਾਲਾ ਰੋਡ, ਪੂਰਾ ਮਜੀਠਾ ਰੋਡ, ਇਧਰ ਤੁਸੀਂ ਚਲੇ ਜਾਓ ਅਠਾਸੀ ਫੁੱਟ ਰੋਡ ਜਾਂ ਗੰਡਾ ਸਿੰਘ ਵਾਲਾ, ਫੈਜ਼ਪੁਰਾ ਆਬਾਦੀ, ਹਿੰਦੁਸਤਾਨੀ ਬਸਤੀ, ਕਰਮਪੁਰਾ, ਇਵਨ ਤੁਸੀਂ ਇਧਰ ਦਾ ਵੀ ਦੇਖੋ, ਵਿਜੇ ਨਗਰ, ਗੋਪਾਲ ਨਗਰ, ਹਰ ਪਾਸੇ ਸੀਵਰੇਜ ਖਰਾਬ ਪਿਆ ਹੈ, ਠੀਕ ਹੈ, ਲੇਕਿਨ ਉਧਰ ਕਿਸੇ ਦੀ ਵੀ ਨਜ਼ਰ ਨਹੀਂ ਹੈ।
ਜੀ। ਅੱਛਾ ਸਰ, ਇੱਕ ਗੱਲ ਆ, ਕਹਿੰਦੇ ਜੀ ਆਪਾਂ ਜਿਹੜਾ ਵਾ ਪੰਜਾਬ ਨੂੰ ਜਿਹੜਾ ਵਾ ਟ੍ਰੈਫਿਕ ਤੋਂ ਮੁਕਤ ਕਰਨਾ ਆਪਣਾ, ਤੇ ਸ਼ਹਿਰ ਅੰਮ੍ਰਿਤਸਰ ਕਹਿੰਦੇ ਸਮਾਰਟ ਸਿਟੀ ਆ, ਪਰ ਇਸ ਤਰੀਕੇ ਨਾਲ ਆਪਾਂ ਦੇਖ ਰਹੇ ਕਿ ਟ੍ਰੈਫਿਕ ਦੀ ਲੰਬੇ ਲੰਬੇ ਕਤਾਰਾਂ ਲੱਗ ਰਹੀਆਂ, ਕੋਈ ਐਂਬੂਲੈਂਸ ਉਹ ਵੀ ਵਿੱਚ ਫਸਦੀ ਦਿਖਾਈ ਹੋਈ ਦੇ ਰਹੀ ਆ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜੋ ਸਮਾਰਟ ਸਿਟੀ ਫੰਡ ਹੈ, ਮੈਂ ਅਸੈਂਬਲੀ ਦੇ ਵਿੱਚ ਵੀ ਕੁਐਸਚਨ ਕੀਤਾ ਹੋਇਆ, ਹਲੇ ਤੱਕ ਜਵਾਬ ਆਇਆ ਨਹੀਂ ਹੈ।
ਜੀ ਹਾਂਜੀ
ਦੇਖੋ, ਇੰਨਾ ਵੱਡਾ ਘੋਟਾਲਾ ਹੋਇਆ ਹੈ ਨਾ, ਇੰਨਾ ਵੱਡਾ ਕਿ ਤੁਸੀਂ ਕਹਿ ਨਹੀਂ ਸਕਦੇ। ਦੋ ਹਜ਼ਾਰ ਉੱਨੀ ਤੋਂ ਸਰਕਾਰ ਪਹਿਲਾਂ ਦੇ ਵੀ ਹੋਵੇ, ਪਿਛਲੇ ਸਰਕਾਰ ਦੇ ਵਿੱਚ ਹੀ ਸ਼ੁਰੂ ਹੋਇਆ ਸੀ, ਤੇ ਇਹ ਜਿਹੜਾ ਘੋਟਾਲਾ ਹੈ ਨਾ, ਇਹ ਉਜਾਗਰ ਕਰਨਾ ਜ਼ਰੂਰੀ ਹੈ। ਸਮਾਰਟ ਸਿਟੀ ਦਾ ਮਤਲਬ ਇਹ ਨਹੀਂ ਹੁੰਦਾ ਹੈ, ਤੁਸੀਂ ਦੇਖੋ ਹਰ ਪਾਸੇ ਕੇਓਸ, ਹਰ ਸਿਸਟਮ ਕੋਲੈਪਸ ਕਰ ਗਿਆ ਹੈ, ਅਫਸਰ ਔਰ ਨੇਤਾ, ਠੀਕ ਹੈ ਕਿ ਨਹੀਂ?
ਜੀ ਬਿਲਕੁਲ ਜੀ,
ਮੈਂ ਸਪਸ਼ਟ ਬੋਲਦਾ ਹਾਂ, ਪੈਸੇ ਖਾਂਦੇ ਨੇ ਜੀ, ਪੈਸੇ ਖਾਂਦੇ ਆ ਰਹੇ ਨੇ, ਠੀਕ ਹੈ। ਅਸੀਂ ਇਸ ਸ਼ਹਿਰ ਨੂੰ ਵਧੀਆ ਤੋਂ ਵਧੀਆ ਬਣਾਉਣਾ ਹੈ ਔਰ ਇਹੀ ਕਹਿ ਕੇ ਅਸੀਂ ਆਏ ਸੀ। ਇਹ ਚੀਜ਼ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਬਣ ਰਹੀ ਸੀਗੀ ਜਦੋਂ ਇਲੈਕਸ਼ਨ ਚੱਲ ਰਿਹਾ ਸੀ।
ਹਾਂਜੀ ਹਾਂਜੀ, ਹੋ ਰਿਹਾ ਸੀ।
ਅਸੀਂ ਤੁਸੀਂ ਕਾਲਾ ਮਾਲਾ ਚੌਕ ਜਾ ਕੇ ਦੇਖੋ, ਖੰਡੇ ਵਾਲਾ ਚੌਕ ਜਾ ਕੇ ਦੇਖੋ, ਹੋਰ ਕਈ ਥਾਵਾਂ ਤੇ ਜਾ ਕੇ ਦੇਖੋ, ਅਸੀਂ ਇਸ ਚੀਜ਼ ਦੀ ਵਿਰੋਧਤਾ ਕੀਤੀ ਸੀ।
ਹਾਂਜੀ ਸਰ,
ਅਸੀਂ ਇਹੀ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਆਊਗੀ ਨਾ ਤੇ ਵਧੀਆ ਟਾਊਨ ਪਲਾਨਿੰਗ ਕਰਕੇ ਦੇਵਾਂਗੇ, ਤੇ ਉਹੀ ਕੰਮ ਫੇਰ ਸ਼ੁਰੂ ਹੈ। ਇਹਦਾ ਮਤਲਬ ਕੀ ਹੈ? ਅਫਸਰਸ਼ਾਹੀ ਦਾ ਰਾਜ ਨਹੀਂ ਚੱਲੂਗਾ ਜੀ। ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅਫਸਰਸ਼ਾਹੀ ਜਿਸ ਤਰ੍ਹਾਂ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਮੰਨ ਲਓ ਗੁਲਾਮੀ ਸੀਗੀ, ਅਸੀਂ ਮੁਲਕ ਜਦੋਂ ਆਜ਼ਾਦ ਨਹੀਂ ਸੀ ਤਾਂ ਸਿੱਧਾ ਕਰਾਊਨ ਤੋਂ ਆਰਡਰ ਆਉਂਦਾ ਸੀ, ਤੇ ਉਸ ਤਰੀਕੇ ਦੇ ਨਾਲ ਇਹ ਅਫਸਰ ਕੰਮ ਕਰ ਰਹੇ ਨੇ ਕਿ ਇਹਨਾਂ ਦੇ ਉੱਪਰ ਕੋਈ ਹੈ ਹੀ ਨਹੀਂ, ਕੋਈ ਪੁੱਛਣ ਵਾਲਾ ਹੀ ਨਹੀਂ ਹੈ।
ਹਾਂਜੀ ਹਾਂਜੀ
ਮੰਨ ਲਓ ਜਦੋਂ ਮੈਂ ਕੱਲ ਸ਼ਾਮੀ ਗੱਲ ਕੀਤੀ, ਸ਼ਾਮੀ ਵੀ ਮੈਂ ਇੱਥੇ ਆਇਆ ਸੀ, ਦੇਖ ਕੇ ਗਿਆ, ਜੁਆਇੰਟ ਕਮਿਸ਼ਨਰ ਕਾਰਪੋਰੇਸ਼ਨ ਦੇ ਨਾਲ ਗੱਲ ਕੀਤੀ, ਉਹਨੇ ਕਿਹਾ ਕਿ ਕੰਮ ਰੁਕਵਾ ਦਿੱਤਾ ਗਿਆ।
ਹਾਂਜੀ ਹਾਂਜੀ
ਅੱਜ ਸਵੇਰੇ ਡੀਸੀ ਦੇ ਨਾਲ ਗੱਲ ਹੋਈ, ਡੀਸੀ ਦਾ ਮੈਸੇਜ ਵੀ ਆ ਗਿਆ, ਡੀਸੀ ਦਾ ਫੋਨ ਆ ਗਿਆ ਕਿ ਕੰਮ ਰੁਕਵਾ ਦਿੱਤਾ ਗਿਆ ਤੇ ਅਸੀਂ ਸਾਰਾ ਡਿਸਕਸ ਕਰਕੇ ਕਰਾਂਗੇ ਜੀ।
ਹਾਂਜੀ ਜੀ।
ਠੀਕ ਹੈ ਨਾ? ਸਰਕਾਰ ਨੇ ਜੇਕਰ ਕਮੇਟੀ ਬਣਾਈ ਹੋਈ ਹੈ ਨਾ, ਐਡਵਾਈਜ਼ਰੀ ਕਮੇਟੀ ਕਿਉਂ ਹੁੰਦੀ ਹੈ? ਅਸੀਂ ਸਰਕਾਰੀ ਕੰਮ ਦੇ ਵਿੱਚ ਕੋਈ ਹਸਤକ୍ଷੇਪ ਨਹੀਂ ਕਰਦੇ, ਲੇਕਿਨ ਜੋ ਡਿਵੈਲਪਮੈਂਟ ਦਾ ਕੰਮ ਹੈ ਨਾ, ਉਹ ਜਨਤਾ ਪੱਖੀ ਹੋਣਾ ਚਾਹੀਦਾ ਹੈ, ਲੋਕ ਪੱਖੀ ਹੋਣਾ ਚਾਹੀਦਾ ਹੈ।
ਹਾਂਜੀ ਬਿਲਕੁਲ।
ਉਹ ਸਾਡੇ ਨਾਲ ਤੁਸੀਂ ਡਿਸਕਸ ਕਰੋ ਕਿ ਕਿਸ ਚੀਜ਼ ਦਾ ਕਿਹੜਾ ਕੰਮ ਹੋਣਾ ਚਾਹੀਦਾ ਹੈ, ਕਿਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਹੈ। ਆਪਣੀ ਮਰਜ਼ੀ ਦੇ ਨਾਲ ਕੋਈ ਅਫਸਰ ਨਹੀਂ ਕਰਕੇ ਜਾ ਸਕਦਾ ਹੈ। ਮੰਨ ਲਓ ਕੋਈ ਅਫਸਰ ਆਇਆ, ਚਾਰ ਮਹੀਨੇ ਵਾਸਤੇ ਹੈ, ਛੇ ਮਹੀਨੇ ਵਾਸਤੇ ਹੈ, ਉਹਦੀ ਬਦਲੀ ਹੋ ਗਈ, ਉਹ ਚਲਾ ਗਿਆ, ਠੀਕ ਹੈ ਨਾ? ਇੱਕ ਜੁਆਇੰਟ ਕਮਿਸ਼ਨਰ ਹੈ, ਤੁਸੀਂ ਦੇਖੋ ਕਿ ਬਾਰ-ਬਾਰ ਇੱਥੇ ਬਦਲੀ ਕਰਵਾ ਕੇ ਆ ਰਿਹਾ, ਉਹਦਾ ਇੰਟਰਸਟ ਕੀ ਹੈ? ਤੁਸੀਂ ਇਹ ਦੱਸੋ, ਉਹਦਾ ਇੰਟਰਸਟ ਕੀ ਹੈ?
ਆ ਕਾਰਨ ਕੀ ਹੋ ਸਕਦਾ? ਹਾਂਜੀ ਹਾਂਜੀ
ਇੰਨੇ ਜ਼ਿਆਦਾ ਸ਼ਹਿਰ ਦੇ ਵਿੱਚ ਦੋ ਨੰਬਰ ਦੇ ਕੰਮ ਚੱਲ ਰਹੇ ਨੇ, ਖਾਸ ਕਰਕੇ ਜੇ ਦੇਖੋ ਨਜਾਇਜ਼ ਉਸਾਰੀਆਂ ਚੱਲ ਰਹੀਆਂ ਨੇ, ਉਹ ਸਾਰਾ ਜੁਆਇੰਟ ਕਮਿਸ਼ਨਰ ਕਰਵਾ ਰਿਹਾ ਹੈ।
ਜੀ
A to Z joint commissioner ਕਰਵਾ ਰਿਹਾ ਹੈ ਜੀ, A to Z। ਇਹ ਸਾਰਾ ਕੰਮ ਤੁਸੀਂ ਦੇਖੋ, ਸੀਵਰੇਜ ਦਾ ਸਿਸਟਮ ਖਰਾਬ ਹੋ ਗਿਆ, ਪਾਣੀ ਖਰਾਬ ਹੋ ਗਿਆ। ਕੋਈ ਵੀ ਕੰਮ ਜੋ ਜਨਤਾ ਕਹਿ ਰਹੀ ਹੈ ਕਿ ਇਹ ਕੰਮ ਕਰੋ, ਤੁਸੀਂ ਚਲੋ ਕਿਸੇ ਵੀ ਲੋਕਲਿਟੀ ਦੇ ਵਿੱਚ, ਵਿਜੇ ਨਗਰ, ਗੋਪਾਲ ਨਗਰ, ਮੁਸਤਫਾਬਾਦ, ਮੈਂ ਤੁਹਾਨੂੰ ਦਿਖਾ ਦੇਣਾ ਹਾਂ। ਅਸੈਂਬਲੀ ਵਿੱਚ ਤਾਂ ਇੱਕ ਇੱਕ ਮੁਹੱਲੇ ਦਾ ਨਾਂ ਲੈ ਕੇ ਮੈਂ ਬੋਲਿਆ ਜੀ, ਤਾਂ ਉਧਰ ਕਿਸੇ ਦਾ ਧਿਆਨ ਨਹੀਂ ਹੈ।
ਜੀ ਬੋਲਿਆ, ਹਾਂਜੀ ਜੀ
ਜਿੱਧਰ ਚੰਗਾ ਭਲਾ ਸਾਰਾ ਕੁਝ ਠੀਕ ਚੱਲ ਰਿਹਾ ਹੈ, ਦੇਖੋ ਉਧਰ ਤੋੜ ਕੇ ਬਣਾ ਰਹੇ ਨੇ।
ਜੀ ਜੀ
ਪੈਸਾ ਹੀ ਖਾਣਾ ਹੈ ਨਾ ਜੀ, ਸਿਰਫ ਪੈਸਾ ਖਾਣਾ ਹੈ, ਪੈਸਾ ਖਾਣ ਵਾਸਤੇ।
ਜੀ
ਬਟਾਲਾ ਰੋਡ ਤੇ ਚਲੇ ਜਾਓ, ਸੈਲੀਬ੍ਰੇਸ਼ਨ ਤੋਂ ਆਗੇ ਪੰਜ ਇਸ ਤਰ੍ਹਾਂ ਦੇ ਰੈਂਪ ਬਣੇ ਹੋਏ ਨੇ, ਫੋਰੈਸਟ ਚੌਕ ਤੇ ਰੈਂਪ ਬਣ ਗਿਆ। ਅੱਛਾ, ਅੱਧੀ ਰਾਤ ਨੂੰ ਕੰਮ ਕਰਦੇ ਨੇ, ਤੁਸੀਂ ਦੇਖੋ।
ਜੀ
ਇਹ ਲਾਰੈਂਸ ਰੋਡ ਹੈ, ਇਸ ਤੋਂ ਅੱਗੇ ਕਚਹਿਰੀ ਚੌਕ ਚਲੇ ਜਾਓ, ਰਿਆਲਟੋ ਚੌਕ ਚਲੇ ਜਾਓ।
ਜੀ
ਇਹ ਤਾਂ ਨਾਰਥ ਏਰੀਆ ਹੋ ਗਿਆ ਜੀ। ਛੇਹਰਟਾ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ, ਇੰਨੀ ਸੋਹਣੀ ਸੜਕ ਹੈ ਛੇਹਰਟੇ ਦੀ, ਉਹ ਬਰਬਾਦ ਹੋ ਗਿਆ। ਤੁਸੀਂ ਨਿਊ ਅੰਮ੍ਰਿਤਸਰ ਜਾ ਕੇ ਦੇਖੋ, ਜੋ ਜਲੰਧਰ ਵਾਲੀ ਸੜਕ ਹੈ, ਉੱਥੇ ਵੀ ਇਹਨਾਂ ਨੇ, ਇਹਦੀ ਲੋੜ ਕੀ ਹੈ? ਪਹਿਲਾਂ ਰੈਂਪ ਬਣਾਉਣ ਦੀ ਕੀ ਲੋੜ ਹੈ? ਕਿਸੇ ਮੁਲਕ ਦੇ ਵਿੱਚ ਰੈਂਪ ਨਹੀਂ ਬਣਦਾ ਜੀ। ਤੇ ਇਸ ਦੀ ਅਸੀਂ ਪਹਿਲਾਂ ਵੀ ਵਿਰੋਧਤਾ ਕੀਤੀ ਸੀ, ਅੱਜ ਵੀ ਕਰ ਰਹੇ ਹਾਂ, ਹਮੇਸ਼ਾ ਕਰਾਂਗੇ। ਜਨਤਾ ਦੇ ਖੂਨ ਪਸੀਨੇ ਦੀ ਕਮਾਈ ਦਾ ਇੱਕ ਇੱਕ ਪੈਸਾ ਜਨਤਾ ਵਾਸਤੇ ਲੱਗਣਾ ਚਾਹੀਦਾ ਹੈ।
ਦੱਸੋ, ਤੁਸੀਂ ਦੇਖ ਸਕਦੇ ਹੋ ਆਪਣਾ ਕਿ ਨਾਰਥ ਦੇ ਐਮਐਲਏ ਸਾਹਿਬ ਸੀ ਆਪਣਾ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਤਾਂ ਉਹਨਾਂ ਦੀ ਫਿਰ ਸਮੂਹ ਜਿਹੜੀ ਆ ਫਿਰ ਉਹ ਟੀਮ ਵੀ ਆ ਗਈ। ਮੈਂ ਇੱਕ ਵਾਰੀ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇੱਥੇ ਇੱਕ ਵਾਰੀ ਝਾਤੀ ਮਾਰ ਦਿੱਤੀ ਜਾਵੇ। ਇਸ ਟਾਈਮ ਅਸੀਂ ਜਿਹੜਾ ਵਾ ਨਾਵਲਟੀ ਚੌਂਕ ਦੇ ਵਿੱਚ ਖੜੇ ਆ, ਤਾਂ ਆਹ ਤੁਸੀਂ ਦੇਖ ਸਕਦੇ ਹੋ ਨਹਿਰੂ ਕੰਪਲੈਕਸ ਦੇ ਬਿਲਕੁਲ ਸਾਹਮਣੇ ਇਹ ਗੱਡੀਆਂ ਦੇ ਜਿਹੜੇ ਵਾਹਨ ਜਿਹੜੇ ਆ ਜਾਂਦੇ ਨੇ, ਤਾਂ ਕਿੰਨੀ ਟ੍ਰੈਫਿਕ ਲੱਗ ਜਾਂਦੀ ਆ। ਤਾਂ ਇਹਦੇ ਕਹਿੰਦੇ ਪਏ ਨੇ ਕਿ ਐਮਐਲਏ ਸਾਹਿਬ ਵੱਲੋਂ ਕਿਹਾ ਜਾਂਦਾ ਕਿ ਇਹਦਾ ਕੀ ਫਾਇਦਾ ਕੀ ਆ, ਤੁਸੀਂ ਅਗਰ ਇਹ ਥਾਂ ਥਾਂ ਤੇ ਬਣਾ ਦਿੱਤੇ ਗਏ ਆ ਸ਼ਹਿਰ ਅੰਮ੍ਰਿਤਸਰ ਦੇ ਵਿੱਚ, ਤਾਂ ਇਹਦਾ ਕਿ ਸਾਨੂੰ ਫਾਇਦਾ ਤਾਂ ਦੱਸੋ। ਤਾਂ ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ, ਆ ਗੱਡੀਆਂ ਜਿਹੜੀਆਂ ਹੋਈਆਂ ਜੋ ਲੰਘਦੀਆਂ ਹੋਈਆਂ ਦਿਖਾਈ ਦੇ ਰਹੀਆਂ, ਤਾਂ ਕਾਫੀ ਪਰੇਸ਼ਾਨੀ ਵਾਲਾ ਮਾਹੌਲ ਦਿਖ ਰਿਹਾ। ਜਿੰਨੇ ਵੀ ਆਪਣਾ ਵਰਕਰ ਸੀ ਉਹ ਇਕੱਤਰਿਤ ਹੋਏ ਆਪਣਾ ਜਦੋਂ ਐਮਐਲਏ ਸਾਹਿਬ ਵੱਲੋਂ ਵੀਡੀਓ ਜਿਹੜੀ ਪਾਈ ਗਈ ਸੀ ਉਸ ਤੋਂ ਬਾਅਦ ਇਕੱਤਰਿਤ ਹੋਏ। ਤਾਂ ਅਸੀਂ ਗੱਲਬਾਤ ਕਰ ਰਹੇ ਹਾਂ ਸ਼ੁਕਰਾਂਤ ਕਾਲਰਾ ਸਾਹਿਬ, ਜਦੋਂ ਲਾਈਵ ਹੋਏ ਆਪਣਾ ਕੁੰਵਰ ਵਿਜੇ ਪ੍ਰਤਾਪ ਜੀ ਐਮਐਲਏ ਸਾਹਿਬ, ਤਾਂ ਮੁੜ ਕੇ ਤੁਸੀਂ ਸਾਰੇ ਆਪਣਾ ਹੁਣ ਵੱਖੋ ਵੱਖਰੇ ਜਦੋਂ ਕਾਲਸ ਜਾਂਦੀ ਜਾਂ ਵੀਡੀਓ ਦੇਖਦੇ ਹੋ ਤਾਂ ਇੱਥੇ ਸ਼ਿਰਕਤ ਕਰਦੇ ਹੋ, ਸਪੀਡ ਬ੍ਰੇਕਰ ਬਣਾ ਦਿੱਤੇ ਗਏ ਨੇ ਆਪਣਾ, ਤਾਂ ਤੁਸੀਂ ਕਹਿੰਦੇ ਵੀ ਕਾਫੀ ਪਰੇਸ਼ਾਨੀ ਵਾਲਾ ਮਾਹੌਲ ਵੀ ਆਪਣਾ ਰਿਹਾ। ਹੁਣ ਕੀ ਮਸਲਾ ਕੀ ਹੈ, ਕੀ ਮੈਟਰ ਕੀ ਆ?
ਦੇਖੋ, ਗੱਲ ਇਹ ਹੈ ਜੀ ਕਿ ਇਹ ਮਸਲਾ ਕੋਈ ਮੇਰਾ ਪਰਸਨਲ ਜਾਂ ਕਿਸੇ ਵਿਅਕਤੀ ਵਿਸ਼ੇਸ਼ ਦਾ ਪਰਸਨਲ ਨਹੀਂ ਹੈ।
ਜੀ।
ਇਹ ਅੰਮ੍ਰਿਤਸਰ ਸ਼ਹਿਰ ਦੀ ਜਨਤਾ ਦਾ ਮਸਲਾ ਹੈ, ਪਬਲਿਕ ਦਾ ਮਸਲਾ ਹੈ। ਸਾਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਸਪੀਡ ਬ੍ਰੇਕਰ ਬਣਾਏ ਆ। ਸਾਨੂੰ ਪ੍ਰਸ਼ਾਸਨ ਘੱਟੋ ਘੱਟ ਦੱਸੇ ਵੀ ਇਹ ਸਪੀਡ ਬ੍ਰੇਕਰਾਂ ਦਾ ਫਾਇਦਾ ਕੀ ਹੈ।
ਹਾਂਜੀ।
ਇੱਕ ਸ਼ਹਿਰ ਦੀ ਕਮੇਟੀ ਹੁੰਦੀ ਜੀ, ਦਿਸ਼ਾ ਕਮੇਟੀ ਕਿਹਾ ਜਾਂਦਾ, ਉਹਦਾ ਐਮਐਲਏ ਤੇ ਐਮਪੀਜ਼ ਮੈਂਬਰ ਹੁੰਦੇ ਨੇ। ਜੋ ਵੀ ਸ਼ਹਿਰ ਦੇ ਪ੍ਰੋਜੈਕਟ ਬਣਦੇ ਆ, ਵਿਕਾਸ ਦੇ ਕੰਮ ਹੁੰਦੇ ਆ ਜਾਂ ਬਿਊਟੀਫਿਕੇਸ਼ਨ ਦੇ ਕੰਮ ਹੁੰਦੇ ਆ, ਉਹਨਾਂ ਦੀ ਨੌਲੇਜ 'ਚ ਲਿਆ ਕੇ, ਉਹਨਾਂ ਦੀ ਮਨਜ਼ੂਰੀ ਲੈ ਕੇ ਕਮੇਟੀ ਦੇ ਵਿੱਚ ਇੱਕ ਬੈਠਕ ਕੀਤੀ ਜਾਂਦੀ ਹੈ।
ਹਾਂਜੀ, ਬਿਲਕੁਲ ਬਿਲਕੁਲ।
ਉਹਨਾਂ ਦੀ ਨੌਲੇਜ 'ਚ ਲਿਆ ਕੇ, ਅਪਰੂਵਲ ਲੈ ਕੇ ਕੰਮ ਹੁੰਦੇ ਆ। ਮੈਨੂੰ ਦੱਸਣ ਵੀ ਸ਼ਹਿਰ ਦੇ ਪੰਜ ਐਮਐਲਏ ਆ, ਇੱਕ ਐਮਪੀ ਹੈ, ਕਿਸ ਸ਼ਖਸ ਨੇ, ਕਿਸ ਐਮਐਲਏ ਨੇ, ਕਿਸ ਐਮਪੀ ਨੇ ਇਹਨੂੰ ਅਪਰੂਵਲ ਦਿੱਤਾ ਕਿ ਸਾਰੇ ਸ਼ਹਿਰ ਦੇ ਵਿੱਚ ਸਪੀਡ ਬ੍ਰੇਕਰ ਬਣਾਏ ਜਾਣ? ਇਹ ਕਿਹੜਾ ਵਿਕਾਸ ਆ ਤੇ ਕਿਹੜੀ ਸਮਾਰਟਨੈਸ ਆ ਜਿਹੜੀ ਇਹਨਾਂ ਸਪੀਡ ਬ੍ਰੇਕਰਾਂ ਦੇ ਨਾਲ ਹੀ ਅੰਮ੍ਰਿਤਸਰ ਸ਼ਹਿਰ ਨੂੰ ਮਿਲਣੀ ਹੈ? ਸਾਨੂੰ ਇਹਦਾ ਕੋਈ ਫਾਇਦਾ ਦੱਸੇ ਪ੍ਰਸ਼ਾਸਨ। ਜੇ ਪ੍ਰਸ਼ਾਸਨ ਆਪਣੀ ਮਰਜ਼ੀ ਦੇ ਨਾਲ, ਮਨ ਮਰਜ਼ੀ ਦੇ ਨਾਲ ਕੰਮ ਕਰੇਗਾ, ਅਸੀਂ ਪ੍ਰਸ਼ਾਸਨ ਦੀ ਇੱਟ ਨਾਲ ਇੱਟ ਵਜਾਵਾਂਗੇ। ਘੱਟੋ ਘੱਟ ਨਾਰਥ ਹਲਕਾ ਕੁੰਵਰ MLA Kunwar Vijay Partap Singh ਦੇ ਪੁੱਛੇ ਬਿਨਾਂ ਨਹੀਂ ਚੱਲਣਾ ਚਾਹੀਦਾ। ਸਾਨੂੰ ਬਾਕੀ ਐਮਐਲਏਆਂ ਦੀ, ਬਾਕੀ ਐਮਐਲਏ ਆਪਣੀ ਜ਼ਿੰਮੇਵਾਰੀ ਵੇਖਣ। ਸਾਡੀ ਜੋ ਜ਼ਿੰਮੇਵਾਰੀ ਹੈ, ਜੋ ਅਸੀਂ ਲੋਕਾਂ ਦੇ ਪ੍ਰਤੀ ਸਾਡਾ ਦਾਇਤਵ ਹੈ, ਲੋਕਾਂ ਨੇ ਸਾਨੂੰ ਜਿਤਾਇਆ ਵੋਟਾਂ ਪਵਾ ਕੇ ਔਰ ਰਿਕਾਰਡ ਤੋੜ ਮਾਰਜਨ ਨਾਲ ਜਿਤਾਇਆ, ਅਸੀਂ ਜਵਾਬਦੇਹ ਹਾਂ ਲੋਕਾਂ ਨੂੰ ਔਰ ਲੋਕ ਸਾਨੂੰ ਫੋਨ ਕਰਕੇ ਸੱਦ ਰਹੇ ਆ ਕਿ ਸਰ, ਇਹ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ।
ਜੀ ਬਿਲਕੁਲ।
ਇਹ ਸਾਡੀ ਜਵਾਬਦੇਹੀ। ਅਸੀਂ ਪ੍ਰਸ਼ਾਸਨ ਨੂੰ ਕਹਾਂਗੇ ਇਹਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ ਔਰ ਲੋਕਾਂ ਨੂੰ ਆਉਣ ਦੀ ਜਿਹੜੀ ਮੁਸ਼ਕਲ ਆ ਉਹਨੂੰ ਹੱਲ ਕੀਤਾ ਜਾਵੇ। ਐਮਐਲਏ ਸਾਹਿਬ ਨੇ ਅੱਜ ਤੱਕ ਜਿਹੜਾ ਵੀ ਮੁੱਦਾ ਚੁੱਕਿਆ ਉਹ ਕਿਸੇ ਬਿਹਾਫ ਤੇ, ਕਿਸੇ ਗਰਾਊਂਡ ਤੇ ਚੁੱਕਿਆ। ਉਹ ਉਹਨਾਂ ਸ਼ਖਸ ਦੇ ਵਿੱਚੋਂ ਨਹੀਂ ਕਿ ਜਿਹੜੇ ਹਾਰੀ ਸਾਰੀ ਹਰ ਮੌਕੇ ਦੇ ਉੱਤੇ ਲਾਈਵ ਹੋਣ ਦੀ ਕੋਸ਼ਿਸ਼ ਕਰਨ ਜਾਂ ਆਪਣੇ ਆਪ ਨੂੰ ਲਾਈਮਲਾਈਟ ਕਰਨ ਦੀ ਕੋਸ਼ਿਸ਼ ਕਰਨ। ਜਿਹੜਾ ਵੀ ਮੁੱਦਾ ਅੱਜ ਤੱਕ ਚੁੱਕਿਆ, ਉਹ ਉਹਨਾਂ ਨੇ ਕਿਸੇ ਗਰਾਊਂਡ ਦੇ ਆਧਾਰ ਤੇ ਚੁੱਕਿਆ।
ਸ਼ਹਿਰ ਅੰਮ੍ਰਿਤਸਰ ਦੇ ਵਿੱਚ ਜਿਹੜਾ ਵਾ ਵੱਡੇ ਵੱਡੇ ਸਪੀਡ ਬ੍ਰੇਕਰ ਸੜਕਾਂ ਦੇ ਉੱਪਰ ਬਣਾ ਦਿੱਤੇ ਗਏ, ਜਿੱਥੇ ਕਿ ਜਿਹੜਾ ਵਾ ਟ੍ਰੈਫਿਕ ਨੂੰ ਜਿਹੜਾ ਵਾ ਬੜੀ ਵੱਡੀ ਵੱਡੀ ਕਤਾਰਾਂ ਲੱਗੀਆਂ ਨਜ਼ਰ ਆ ਰਹੀਆਂ। ਇਸੇ ਸਬੰਧ ਦੇ ਵਿੱਚ ਜਦੋਂ ਨਾਰਥ ਦੇ MLA Kunwar Vijay Partap Singh ਨੂੰ ਪਤਾ ਲੱਗਾ ਤਾਂ ਉਹਨਾਂ ਨੇ ਆਪ ਆ ਕੇ ਇੱਕ ਵੱਡਾ ਲਾਈਵ ਹੋ ਕੇ ਵੀਡੀਓ ਬਣਾਈ, ਤਾਂ ਜਨਤਾ ਦੇ ਨਾਲ ਨਾਲ ਖਲੋ ਕੇ ਉਹਨਾਂ ਨੇ ਆਪਣੇ ਉਹਨਾਂ ਦੇ ਪਾਰਟੀ ਵਰਕਰ ਵੀ ਪਹੁੰਚੇ। ਉਹਨਾਂ ਨੇ ਫਿਰ ਪ੍ਰਸ਼ਾਸਨ ਤੋਂ ਇਹ ਸਵਾਲ ਕੀਤਾ ਕਿ ਇੱਥੇ ਜਿਹੜਾ ਵਾ ਸਪੀਡ ਬ੍ਰੇਕਰ ਬਣਾਉਣ ਦਾ ਕੀ ਕਾਰਨ ਵਾ, ਕੀ ਫਾਇਦਾ ਕੀ ਹੈ, ਇਸ ਬਾਰੇ ਸਾਨੂੰ ਦੱਸਿਆ ਤਾਂ ਜਾਵੇ। ਉਹਨਾਂ ਕਿਹਾ ਵੀ ਇਹ ਜਿਹੜਾ ਮੁੱਦਾ ਮੈਂ ਮੈਂ ਅੱਗੇ ਵਿਧਾਨ ਸਭਾ 'ਚ ਵੀ ਲੈ ਕੇ ਜਾਵਾਂਗਾ, ਇਹਦੀ ਜਿਹੜੀ ਆ ਨਿਰਪੱਖ ਜਿਹੜੀ ਜਾਂਚ ਹੋਣੀ ਚਾਹੀਦੀ ਆ ਕਿ ਇਹਦਾ ਬਣਾਉਣ ਦਾ ਕਾਰਨ ਕੀ ਹੈਗਾ ਵਾ। ਸੋ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ, ਮੇਰੇ ਨਾਲ ਕੈਮਰਾਮੈਨ ਮਨਜਿੰਦਰ ਸਿੰਘ ਸੋਨੂ, Viral Post.